ਰਹੇ ਹੋ, ਇਹਦੇ ਤੇ ਸਪਸ਼ਟ ਪੰਜਾਬੀ ਦੇ ਵਿੱਚ ਲਿਖਿਆ ਹੈ ਕਿ ਮੈਨੂੰ ਇੱਥੇ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਚੋਣਾਂ ਦਾ ਮੁਕੰਮਲ ਬਾਈਕਾਟ ਕੀਤਾ ਜਾਂਦਾ। ਅਸੀਂ ਦੋ ਗੱਲਾਂ ਲਿਖੀਆਂ ਨੇ, ਮਰਜ਼ੀ ਪਾਰਟੀ ਬਣਾ ਦੇਵੇ, ਸਾਨੂੰ ਕਿਸੇ ਨਾਲ ਕੋਈ ਰੋਸਾ ਗਿਲਾ ਨਹੀਂ ਹੈਗਾ। ਮੈਨੂੰ ਲੱਗਦਾ ਇਸ ਗੱਲ ਨਾਲ ਸਾਰੇ ਐਗਰੀ ਹੋਣਗੇ।
ਨਹੀਂ, ਰੋਡ ਨਹੀਂ, ਵੋਟ ਨਹੀਂ, ਰੋਡ ਨਹੀਂ, ਵੋਟ ਨਹੀਂ। ਗ੍ਰਾਮ ਸਭਾ ਮਹਿਰਾ ਜਿੰਦਾਬਾਦ।
ਉਹ ਕੀਤਾ ਗਿਆ ਆ, ਇਹਦਾ ਮੈਂ ਕੋਈ ਅ, ਹੱਲ ਨਹੀਂ ਲ- ਲੱਭਣਾ, ਤੁਸੀਂ ਮਰੋ ਤਾਂ ਮਰੋ।
ਤੇ ਟੋਟਲ ਬਾਈਕਾਟ ਵੋਟਾਂ ਦਾ, ਕੋਈ ਬੰਦਾ ਵੋਟ ਨਹੀਂ ਪਾਏਗਾ ਜਦੋਂ ਤੱਕ ਰੋਡ ਨਹੀਂ ਬਣੀ।
ਪਠਾਨਕੋਟ ਦੇ ਨਾਲ ਲੱਗਦੇ ਹਲਕਾ ਸੁਜਾਨਪੁਰ ਦੇ ਪਿੰਡ ਮਹਿਰਾ ਦੇ ਲੋਕਾਂ ਵੱਲੋਂ ਵੋਟਾਂ ਨਾ ਪਾਉਣ ਦਾ ਐਲਾਨ ਕੀਤਾ ਗਿਆ। ਉਹਨਾਂ ਨੇ ਕਾਰਨ ਦੱਸਿਆ ਹੋਇਆ ਕਿਹਾ ਕਿ ਇਹ ਬਾਈਕਾਟ ਇਸ ਕਰਕੇ ਕੀਤਾ ਗਿਆ ਹੈ ਕਿਉਂਕਿ ਪਿਛਲੇ ਪੰਦਰਾਂ ਸੋਲਾਂ ਸਾਲਾਂ ਤੋਂ ਸੁਜਾਨਪੁਰ ਤੋਂ ਜੁਗਿਆਲ ਜਾਣ ਵਾਲੀ ਜਿਹੜੀ ਸੜਕ ਹੈ, ਉਸ ਦੀ ਹਾਲਤ ਬਹੁਤ ਜ਼ਿਆਦਾ ਖਸਤਾ ਹੈ ਤੇ ਆਏ ਦਿਨ ਇੱਥੇ ਹਾਦਸੇ ਹੁੰਦੇ ਰਹਿੰਦੇ ਨੇ। ਉਹਨਾਂ ਨੇ ਕਿਹਾ ਕਿ ਲੋਕਾਂ ਵੱਲੋਂ ਬਹੁਤ ਸੰਘਰਸ਼ ਕੀਤਾ ਗਿਆ, ਕਈ ਇੱਥੇ ਉਮੀਦਵਾਰ ਆਏ, ਕਈ ਜਿੱਤੇ, ਕਈਆਂ ਨੇ ਆ ਕੇ ਉਹਨਾਂ ਨਾਲ ਵਾਅਦੇ ਕੀਤੇ, ਉਹਨਾਂ ਨੂੰ ਭਰੋਸਾ ਦਵਾਇਆ, ਪਰ ਕਿਸੇ ਨੇ ਵੀ ਇਸ ਸੜਕ ਨੂੰ ਬਣਾਉਣ ਦੇ ਲਈ ਕੋਈ ਵੀ ਕੋਸ਼ਿਸ਼ ਨਹੀਂ ਕੀਤੀ, ਜਿਸ ਦੇ ਚਲਦਿਆਂ ਉਹਨਾਂ ਲੋਕਾਂ ਵੱਲੋਂ ਅੱਜ ਵੀ ਇਹ ਜਿਹੜੀ ਹੈ ਤਕਲੀਫ ਤੇ ਪਰੇਸ਼ਾਨੀ ਝੱਲਣੀ ਪੈ ਰਹੀ ਹੈ। ਉਹਨਾਂ ਨੇ ਕਿਹਾ ਕਿ ਉਹ ਇਹਨਾਂ ਵੋਟਾਂ ਦੇ ਵਿੱਚ ਵੋਟ ਪਾਣਗੇ ਵੀ ਨਹੀਂ ਤੇ ਜੇ ਕੋਈ ਪਿੰਡ ਦਾ ਬੰਦਾ ਵੋਟ ਪਾਉਂਦਾ ਨਜ਼ਰ ਆਇਆ ਵੀ ਤੇ ਉਹਦਾ ਵੀ ਬਾਈਕਾਟ ਕੀਤਾ ਜਾਵੇਗਾ। ਨਾਲੇ ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਕੋਈ ਪ੍ਰਸ਼ਾਸਨ ਦਾ ਨੁਮਾਇੰਦਾ ਇੱਥੇ ਆਇਆ ਤਾਂ ਉਸ ਨੂੰ ਪਿੰਡ ਤੋਂ ਬਾਹਰ ਵੀ ਕੱਢ ਦਿੱਤਾ ਜਾਵੇਗਾ।
ਗੱਲ ਇਹ ਹੈ, ਅੱਜ ਤੁਹਾਡੀ ਮੀਡੀਆ ਰਾਹੀਂ ਸਰਕਾਰ ਨੂੰ, ਡੀਸੀ ਸਾਹਿਬ ਨੂੰ, ਜਿੰਨੇ ਵੀ ਸਰਕਾਰੀ ਅਦਾਰਾ ਆ, ਉਹਨਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਆ ਕਿ ਸਾਡੀ ਸੜਕ ਮੇਰੇ ਖਿਆਲ ਦੋ ਹਜ਼ਾਰ ਤਿੰਨ ਤੇ ਚਾਰ ਚ ਬਣੀ ਆ, ਉਹਦੇ ਬਾਅਦ ਕੋਈ ਸੜਕ ਦੀ ਕੋਈ ਸਾਰ ਨਹੀਂ ਕਿਸੇ ਨੇ ਲਈ। ਅਸੀਂ ਕਹਿ ਕੇ ਥੱਕ ਚੁੱਕੇ ਹਾਂ, ਜਿਹੜੇ ਕਿ ਥੱਕ ਚੁੱਕੇ ਆ ਸਾਰੇ ਪੋਲੀਟੀਕਲ ਲੀਡਰਾਂ ਨੂੰ, ਸਾਰੇ ਜਿੰਨੇ ਅਫਸਰ ਸਾਹਿਬ ਨੂੰ। ਮੇਰੇ ਖਿਆਲ ਪੰਜ ਵਾਰੀ ਘੱਟੋ ਘੱਟ ਡੀਸੀ ਸਾਹਿਬ ਨੂੰ ਮਿਲਿਆ ਸੀ, ਤਹਿਸੀਲਦਾਰ ਸਾਹਿਬ ਧਰਨਾ ਦਿੱਤਾ, ਉੱਥੇ ਆਏ ਸੀ ਰਾਣੀ ਚੌਂਕ ਚ, ਉਹ ਵੀ ਸਾਨੂੰ ਸ਼- ਸੜਕਾਂ ਦੇ ਦੇ ਕੇ ਖੇਡਣ ਤਾਈਂ, ਉਹਨਾਂ ਵੀ ਜਾ ਕੇ ਸੜਕਾਂ ਦੇ ਕੇ ਖੇਡਣ। ਬਸ ਸੜਕ ਦਾ ਕੋਈ ਨਾ, ਜਦੋਂ ਤੱਕ ਸੜਕ ਨਹੀਂ ਬਣੀ, ਜਦੋਂ ਤੱਕ ਸੜਕ ਨਹੀਂ ਬਣਦੀ, ਉਦੋਂ ਤੱਕ ਇਹ ਦੂਜੇ ਪਤਾ ਇਹਦੇ ਇਲੈਕਸ਼ਨ ਤੇ ਛੱਡੋ, ਜੇ ਐਮਐਲਏ ਇਲੈਕਸ਼ਨ ਉਹਦਾ ਵੀ ਬਾਈਕਾਟ ਕਰਾਂਗੇ, ਐਮਪੀ ਉਹਦਾ ਵੀ ਬਾਈਕਾਟ ਕਰਾਂਗੇ। ਜਦੋਂ ਤੱਕ ਸੜਕ ਨਹੀਂ ਬਣੀ ਉਦੋਂ ਤੱਕ ਸਾਰੇ ਗ੍ਰਾਮ ਸਭਾ ਪਿੰਡ ਮਹਿਰਾ ਸਾਰਾ ਟੋਟਲ ਤੌਰ ਤੇ ਮੁਕੰਮਲ ਬਾਈਕਾਟ ਹੈ। ਨਾਲ ਇੱਕ ਬੇਨਤੀ ਹੋਰ ਕਰਨਾ ਚਾਹੁੰਦਾ ਡੀਸੀ ਸਾਹਿਬ ਨੂੰ ਵੀ, ਜਿਹਨੇ ਜਿਹੜਾ ਵੀ ਪੰਚਾਇਤ, ਜਿਹੜਾ ਵੀ ਇਲੈਕਸ਼ਨ ਕਮਿਸ਼ਨ ਤੇ ਹੈਗੇ ਆ, ਵੀ ਸਾਡੇ ਪਿੰਡ ਕੋਈ ਬੰਦਾ ਭੇਜਣ ਦੀ ਨਾ ਹੀ ਕਿਰਪਾ ਕਰਿਓ, ਕਿਉਂਕਿ ਵੀ ਇੱਥੇ ਵੋਟ ਪ- ਪਾਣੀ ਨਹੀਂ ਕਿਸੇ ਨਾ ਕੋਈ ਡੱਬਾ ਭੇਜਿਓ ਤੇ ਨਾ ਕੋਈ ਬੰਦੇ ਭੇਜਿਓ ਇੱਥੇ, ਤੇ ਮੋਰੋ ਕਿਸੇ ਨੇ ਕਹਿਣਾ ਮੈਨੂੰ ਰੋਟੀ ਨਹੀਂ ਪੁੱਛੀ, ਪਾਣੀ ਨਹੀਂ ਪੁੱਛਿਆ, ਤੇ ਉਹ ਟੀਮ ਭੇਜਿਓ, ਟੀਮ ਭੇਜਣ ਨਾ ਕੋਸ਼ਿਸ਼ ਕਰੋ। ਵਧੀਆ, ਧੰਨਵਾਦ।
ਸਰ, ਮੌਕੇ ਦੇ ਵਿਧਾਇਕ ਦਾ ਘਰ ਵੀ ਇੱਥੇ ਹੈ, ਹਲਕਾ ਇੰਚਾਰਜ ਦਾ ਵੀ ਦਿੱਲੀ ਆਣਾ ਜਾਣਾ ਹੈ, ਫਿਰ ਕਿਉਂ ਨਹੀਂ ਇਸ ਪਾਸੇ ਧਿਆਨ ਦਿੰਦੇ?
ਵਿਧਾਇਕ ਦਾ ਜਿਹੜਾ ਹਲਕੇ ਦਾ ਵਿਧਾਇਕ ਹੈ, ਉਹਦਾ ਮੇਰਾ ਘਰ ਡੇਢ ਕਿਲੋਮੀਟਰ ਤੋਂ ਇੱਥੋਂ, ਜਾਂ ਤੇ ਫਿਰ ਉਹਦੀ ਗੱਡੀ ਨੂੰ ਸ਼ੀਸ਼ੇ ਆ, ਉਹ ਉਹ ਜਿਹੜੇ ਸਾਡੇ ਹਲਕਾ ਇੰਚਾਰਜ ਆ, ਉਹ ਵੀ ਸਵੇਰੇ ਸ਼ਾਮੀ ਲੰਘਦੇ ਆ, ਜਾਂ ਤਾਂ ਉਹਨਾਂ ਦੀ ਗੱਡੀ ਨੂੰ ਸ਼ੀਸ਼ੇ ਇਹੋ ਜਿਹੇ ਆ ਤੇ ਉਹਨਾਂ ਨੂੰ ਖੱਡੇ ਲੱਭਦੇ ਨਹੀਂ, ਤੇ ਜਾਂ ਫਿਰ ਲੋਕ ਨਹੀਂ ਲੱਭਦੇ।
ਜਾਂ ਤੇ ਲੋਕ ਨੂੰ ਲੱਭਦੇ ਗਰੀਬ ਤੇ ਜਾਂ ਫਿਰ ਉਹ ਖੱਡੇ ਨੂੰ ਲੱਭਦੇ। ਬਸ ਇਹੀ ਸਾਡੀ ਬੇਨਤੀ ਹੈ ਕਿ ਸਾਡੀ ਸੜਕ ਬਣੇ। ਜਦੋਂ ਤੱਕ ਸੜਕ ਨਹੀਂ ਬਣੀ, ਕੋਈ ਵੀ ਪਿੰਡ ਦਾ ਬੰਦਾ, ਕੋਈ ਵੀ ਪਿੰਡ ਦਾ ਬੱਚਾ ਬੱਚਾ ਸਾਰੇ ਵਿਰੋਧ 'ਚ ਖੜੇ ਆ। ਜਿੰਨੇ ਕੁ ਬੱਚੇ ਖੜੇ ਆ, ਇੰਨੀ ਬੀ- ਬੀਬੀਆਂ ਬਾਹਰ ਖੜੀਆਂ ਤੇ ਚਲੋ ਕਈ ਗੱਲਾਂ ਦੀ ਬੀਬੀਆਂ, ਚਲੋ ਸਾਡੇ ਪਿੰਡਾਂ 'ਚ ਕਈ ਗੱਲਾਂ ਦੀ ਬੀਬੀਆਂ, ਚਲੋ ਸਾਹਮਣੇ ਕੀ ਆਉਣਾ। ਤੇ ਟੋਟਲ ਬਾਈਕਾਟ ਵੋਟਾਂ ਦਾ, ਕੋਈ ਬੰਦਾ ਵੋਟ ਨਹੀਂ ਪਾਏਗਾ ਜਦੋਂ ਤੱਕ ਰੋਡ ਨਹੀਂ ਬਣੀ।
ਸਾਡਾ ਮੇਨ ਮੁੱਦਾ ਹੈ ਕਿ ਜਿਹੜੀ ਜੁਗਿਆਲ ਤੋਂ ਸੁਜਾਨਪੁਰ ਰੋਡ ਹੈ, ਇਹਨੂੰ ਬਣਿਆ ਕੋਈ ਵੀਹ ਕੁ ਸਾਲ ਹੋ ਗਿਆ ਹੈ। ਕਈ ਸਰਕਾਰਾਂ ਆਈਆਂ ਤੇ ਕਈ ਆਏ ਤੇ ਕਈ ਗਏ, ਕੋਈ ਐਮਐਲਏ ਬਣਿਆ, ਕੋਈ ਦੂਸਰਾ ਬਣਿਆ, ਦੂਸਰੀ ਪਾਰਟੀ ਦਾ ਬਣਿਆ, ਪਰ ਇਸ ਸੜਕ ਦਾ ਕੁਝ ਵੀ ਨਹੀਂ ਕੀਤਾ ਗਿਆ। ਇਸ ਕਰਕੇ ਸਾ ਅਸੀਂ ਅੱਜ ਇਸ ਸੜਕ ਦੇ ਰੋਸ ਤੋਂ ਬਾਅਦ ਕਾਰਨ ਅਸੀਂ ਜਿਹੜੇ ਆ ਸਾਰਾ ਪਿੰਡ ਗ੍ਰਾਮ ਪੰਚਾਇਤ ਨੇ ਇੱਕ ਮਤਾ ਪਾਸ ਕੀਤਾ ਕਿ ਜਿੰਨੇ ਤੱਕ ਸਾਡੀ ਸੜਕ ਨਹੀਂ ਬਣਦੀ, ਉਨੇ ਤੱਕ ਅਸੀਂ ਵੋਟ ਨਹੀਂ ਪਾਉਣਾ, ਭਾਵੇਂ ਐਮਐਲਏ ਦਾ ਹੋਏ, ਭਾਵੇਂ ਐਮਪੀ ਦਾ ਹੋਵੇ ਤੇ ਭਾਵੇਂ ਇਹ ਜ਼ਿਲ੍ਹਾ ਪਰਿਸ਼ਦ ਤੇ ਭਾਵੇਂ ਬਲਾਕ ਸਮਿਤੀ ਦਾ, ਅਸੀਂ ਬਿਲਕੁਲ ਵੋਟ ਨਹੀਂ ਪਾਵਾਂਗੇ। ਪੂਰੇ ਪਿੰਡ 'ਚ ਬਾਈਕਾਟ ਹੈ ਪੂਰਾ।
ਹਾਂਜੀ, ਮਸਲਾ ਇਹ ਹੈਗਾ ਕਿ ਸੁਜਾਨਪੁਰ ਤੋਂ ਲੈ ਕੇ ਜੁਗਿਆਲ ਰੋਡ ਤੱਕ ਜਿਹੜਾ ਬਹੁਤ ਜ਼ਿਆਦਾ ਰੋਡ ਦੇ ਮਾੜੇ ਹਾਲਾਤ ਨੇ ਤੇ ਕਾਫੀ ਟਾਈਮ ਹੋ ਗਿਆ ਕਿ ਸਾਨੂੰ ਦੋ ਤਿੰਨ ਵਾਰੀ ਆਪਾਂ ਧਰਨਾ ਵੀ ਲਗਾਇਆ ਡੀਸੀ ਸਾਹਿਬ ਮੈਡਮ ਨੂੰ ਤੇ ਡੀਸੀ ਸਾਹਿਬ ਜਿਹੜੇ ਉੱਪਰ ਸਾਹਿਬ ਸੀਗੇ, ਉਹਨਾਂ ਨੂੰ ਵੀ ਆਪਾਂ ਮੰਗ ਪੱਤਰ ਦਿੱਤਾ ਤੇ ਸਾਡੇ ਲੋਕਾਂ ਦੀ ਜਿਹੜੀ ਕੋਈ ਸੁਣਵਾਈ ਨਹੀਂ ਹੋਈ। ਅੱਜ ਜਿਹੜੇ ਪੂਰੇ ਪਿੰਡ ਨੇ ਹੁਮ ਹੁਮਾ ਕੇ ਜਿਹੜਾ ਕਿ ਗ੍ਰਾਮ ਸਭਾ ਕੀਤੀ ਹੈ, ਉਹਦੇ ਵਿੱਚ ਜਿਹੜਾ ਕਿ ਮਤਾ ਪਾਸ ਕੀਤਾ ਹੈ ਕਿ ਇਹ ਰੋਡ ਜਿਹੜਾ ਬਣਾਇਆ ਜਾਏ। ਅਗਰ ਜੇ ਰੋਡ ਨਹੀਂ ਬਣਦਾ ਤੇ ਇਲੈਕਸ਼ਨ ਦਾ ਜਿਹੜਾ ਬਾਈਕਾਟ ਕੀਤਾ ਜਾਏਗਾ ਅਤੇ ਪੰਚਾਇਤ ਵੀ ਜਿਹੜਾ ਕਿ ਗ੍ਰਾਮ ਸਭਾ ਦੇ ਨਾਲ ਖੜੀ ਹੈ। ਤੇ ਦੂਸਰੀ ਗੱਲ ਇਹ ਹੈ ਕਿ ਜਦੋਂ ਪਹਿਲਾਂ ਵੀ ਇੱਕ ਜਿਹੜਾ ਸੰਘਰਸ਼ ਕੀਤਾ ਆਪਾਂ ਲੈਂਡ ਪੂਲਿੰਗ ਦੇ ਬਾਰੇ, ਜਿਹੜੇ ਸਾਡੇ ਲੋਕਾਂ ਦੀ ਜ਼ਮੀਨਾਂ ਗਈਆਂ ਸੀਗੀਆਂ, ਉਦੋਂ ਹੀ ਪੂਰਾ ਪਿੰਡ ਨੇ ਇਕੱਠ ਕੀਤਾ ਸੀਗਾ ਔਰ ਸਾਡੇ ਲੋਕਾਂ ਦੀ ਜਿਹੜੀ ਉਹ ਜਿੱਤ ਹੋਈ ਸੀਗੀ। ਆਪਾਂ ਵੀ ਇਹ ਜਿੱਤ ਸਾਡੀ ਹੋਏਗੀ ਔਰ ਰੋਡ ਬਹੁਤ ਜਲਦੀ ਬਣੇਗਾ ਜੀ।
ਵੋਟਾਂ ਦਾ ਬਹਿਸ਼ਕ- ਬਹਿਸ਼ਕਾਰ ਤਾਂ ਕੀਤਾ ਜਾ ਰਿਹਾ ਹੈ ਕਿ ਵੋਟਾਂ ਇੱਕ ਨਾ ਸਾਡੇ ਵਾਸਤੇ ਇੱਕ ਲੋਲੀਪੋਪ ਦਾ ਸਾਧਨ ਹੁੰਦੀਆਂ। ਜਦੋਂ ਵੀ ਵੋਟਾਂ ਆਉਂਦੀਆਂ ਨੇ, ਭਾਵੇਂ ਐਮਪੀ ਦੀਆਂ ਹੋਣ, ਭਾਵੇਂ ਐਮਐਲਏ ਦੀਆਂ ਹੋਣ, ਭਾਵੇਂ ਕਿਸੇ ਵੀ ਤਰ੍ਹਾਂ ਦੀ ਹੋਣ, ਜਿਵੇਂ ਹੁਣ ਜ਼ਿਲ੍ਹਾ ਪਰਿਸ਼ਦ ਦੇ ਬਲਾਕ ਸਮਿਤੀਆਂ ਨੇ, ਸਿਰਫ ਇੱਕ ਲੋਲੀਪੋਪ ਦੇ ਦਿੱਤਾ ਜਾਂਦਾ ਕਿ ਜਦੋਂ ਅਸੀਂ ਆਪਣੀ ਮੁਸ਼ਕਲਾਂ ਇਹਨਾਂ ਦੇ ਮੂਹਰੇ ਰੱਖਦੇ ਹਾਂ ਕਿ ਸਾਨੂੰ ਇਹ ਮੁਸ਼ਕਲ ਆ ਰਹੀਆਂ। ਕਿਉਂਕਿ ਅਜੋਕੇ ਸਮੇਂ ਦੇ ਵਿੱਚ ਜੇਕਰ ਮੇਰੇ ਇਕੱਲੇ ਪਿੰਡ ਮਹਿਰਾ ਦੀ ਨਹੀਂ, ਸਮੁੱਚੇ ਨਗਰ, ਸਮੁੱਚੇ ਇਲਾਕੇ ਦੀ ਜੇ ਇੱਕ ਪ੍ਰੋਬਲਮ ਹੈ ਇਸ ਵੇਲੇ ਤੇ ਉਹ ਹੈ ਸੁਜਾਨਪੁਰ ਤੋਂ ਜੁਗਿਆਲ ਰੋਡ, ਜੋ ਕਿ ਕਰੀਬ ਮੈਂ ਪਹਿਲਾਂ ਹੀ ਦੱਸ ਚੁੱਕਾ ਕਿ ਦੋ ਹਜ਼ਾਰ ਛੇ ਦੇ ਕਰੀਬ ਬਣਿਆ ਸੀਗਾ। ਉੱਨੀ ਵਰੇ ਹੋ ਗਏ, ਉੱਨੀ ਵਰਿਆਂ ਤੋਂ ਇਹ ਰੋਡ ਐਵੇਂ ਹੀ ਅੜਕਿਆ ਪਿਆ ਹੈ, ਇਸ ਨੂੰ ਬਣਾਇਆ ਨਹੀਂ ਜਾ ਰਿਹਾ। ਕਾਗਜ਼ਾਂ 'ਚ ਕਿਵੇਂ ਬਣਿਆ, ਕਿੰਨੀ ਵਾਰ ਬਣਿਆ, ਇਹ ਅਸੀਂ ਨਹੀਂ ਜਾਣਦੇ। ਇਸੇ ਸੰਬੰਧ ਦੇ ਵਿੱਚ ਇੱਕ ਰਾਣੀਪੁਰ ਚੌਂਕ ਦੇ ਵਿੱਚ ਧਰਨਾ ਲੱਗਾ ਸੀਗਾ, ਚੌਂਕ ਵਾਲੇ ਖੂਹ ਦੇ ਵਿੱਚ। ਉਸ ਤੋਂ ਬਾਅਦ ਕੀ ਕਹਿੰਦੇ ਕਿ ਤਹਿਸੀਲਦਾਰ ਮੈਡਮ ਇੱਥੇ ਆਏ ਸੀਗੇ ਤੇ ਇਹ ਕੀ ਕਹਿੰਦੇ ਕਿ ਡੀਸੀ ਮੈਡਮ ਦੇ ਨਾਲ ਉਹਨਾਂ ਨੇ ਸਾਡੀ ਮੁਲਾਕਾਤ ਵੀ ਕਰਵਾਈ ਸੀਗੀ। ਸਾਰੇ ਨਗਰ ਦੇ, ਇਲਾਕੇ ਦੇ ਸਾਰੇ ਪਤਵੰਤੇ ਉੱਥੇ ਜਾ ਕੇ ਉਹਨਾਂ ਨੂੰ ਮਿਲੇ ਸੀਗੇ, ਦਸ ਦੀ ਉਹਦੇ ਵਿੱਚ ਸ਼ਮੂਲੀਅਤ ਕਰੀ ਸੀ। ਉੱਥੇ ਉਹਨਾਂ ਨੇ ਸਾਨੂੰ ਇਹ ਕਹਿ ਕੇ ਟਾਲ ਦਿੱਤਾ ਕਿ ਇਹ ਜਿਹੜਾ ਰੋਡ ਹੈ, ਇਹ ਪ੍ਰਧਾਨ ਮੰਤਰੀ ਸੜਕ ਯੋਜਨਾ ਦੇ ਵਿੱਚ ਬਣੇਗਾ, ਇਹ ਪਾਸ ਹੋ ਚੁੱਕਾ ਹੈ, ਜਦੋਂ ਇਸ ਦੇ ਟੈਂਡਰ ਅੱਗੇ ਸ਼ੁਰੂ ਹੋਣਗੇ ਉਸ ਵੇਲੇ ਇਹ ਰੋਡ ਬਣੇਗਾ। ਤੇ ਸਾਡੇ ਸਮੁੱਚੇ ਨਗਰ ਦੇ ਗ੍ਰਾਮ ਪੰਚਾਇਤ ਨੇ ਤੇ ਇਹ ਕੀ ਕਹਿੰਦੇ ਕਿ ਗ੍ਰਾਮ ਸਭਾ ਦੇ ਵਿੱਚ ਇਹ ਮਤਾ ਪਾਸ ਕੀਤਾ ਕਿ ਜਦੋਂ ਤੱਕ ਇਹ ਰੋਡ ਨਹੀਂ ਬਣਦਾ, ਭਾਵੇਂ ਛੇ ਮਹੀਨੇ ਲਾ ਦੇਣ, ਭਾਵੇਂ ਛੇ ਸਾਲ ਲਾ ਦੇਣ ਤੇ ਭਾਵੇਂ ਸੋਲਾਂ ਸਾਲ ਲਾ ਦੇਣ, ਜਦੋਂ ਤੱਕ ਇਹ ਰੋਡ ਮੁਕੰਮਲ ਤੌਰ ਤੇ ਕੰਪਲੀਟ ਨਹੀਂ ਹੁੰਦਾ, ਨਹੀਂ ਬਣੇਗਾ, ਉਦੋਂ ਤੱਕ ਅਸੀਂ ਵੋਟਾਂ ਨਹੀਂ ਪਾਵਾਂਗੇ। ਅਸੀਂ ਇਸ ਨਗਰ ਦੇ ਵਿੱਚ ਸੰਪੂਰਨ ਪ੍ਰੋਪਰ ਵੋਟਾਂ ਦਾ ਬਾਈਕਾਟ ਕਰਦੇ ਹਾਂ ਜੀ। ਦੇਖੋ ਜੀ, ਲੋਲੀਪੋਪ ਦਿੱਤੇ ਜਾਂਦੇ ਆ ਬਾਰ-ਬਾਰ, ਸਰਕਾਰਾਂ ਕਹਿ ਦਿੰਦੀਆਂ ਕਿ ਫਲਾਣੇ ਨੇ ਬਣਾਉਣਾ, ਸਟੇਟ ਸਰਕਾਰਾਂ ਕਹਿ ਦਿੰਦੀਆਂ ਸੈਂਟਰ ਨੇ ਬਣਾਉਣਾ, ਸੈਂਟਰ ਸਰਕਾਰ ਕਹਿ ਦਿੰਦੀ ਆ ਕਿ ਸਟੇਟ ਨੇ ਬਣਾਉਣਾ। ਪਰ ਜਦੋਂ ਤੱਕ ਜੇ ਆਪਾਂ ਕਨਸਟੀਟਿਊਸ਼ਨ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਇਹ ਹੁੰਦਾ ਕਿ ਜਿਹੜਾ ਰੋਡ ਇੱਕ ਵਾਰ ਬਣ ਜਾਂਦਾ ਉਸ ਨੂੰ ਪੰਜ ਵਰਿਆਂ ਦੇ ਵਿੱਚ, ਪੰਜ ਸਾਲ ਦੇ ਵਿੱਚ ਦੁਬਾਰਾ ਉਹਨੂੰ ਰੀਪੇਅਰ ਕਰਨਾ ਹੀ ਕਰਨਾ ਹੁੰਦਾ, ਉਸ ਨੂੰ ਮੁਕੰਮਲ ਕਰਨਾ ਹੀ ਕਰਨਾ ਹੁੰਦਾ। ਪਰ ਇਹ ਉੱਨੀ ਵਰੇ ਹੋ ਗਏ, ਇਸ ਨੂੰ ਦੁਬਾਰਾ ਕਿਸੇ ਨੇ ਹੱਥ ਹੀ ਨਹੀਂ ਪਾਇਆ। ਦੇਖੋ ਜੀ, ਜਿਵੇਂ ਸਾਡੇ ਬਜ਼ੁਰਗਾਂ ਨੇ, ਸਿਆਣੇ ਨੇ ਪਹਿਲਾਂ ਦੱਸਿਆ ਹੈ ਕਿ ਜਿਹੜੇ ਮੌਕੇ ਦੇ ਵਿਧਾਇਕ ਨੇ, ਇਹ ਜੇ ਉਮਰ ਤੋਂ ਵੀ ਸਾਡੇ ਨਾਲੋਂ ਵੱਡੇ ਨੇ ਤੇ ਤਜਰਬੇ ਤੋਂ ਵੀ ਸਾਡੇ ਨਾਲੋਂ ਵੱਡੇ ਨੇ। ਮੈਨੂੰ ਲੱਗਦਾ ਕਿ ਜਿੱਦਾਂ ਉਹਨਾਂ ਨੇ ਪਹਿਲਾਂ ਦੱਸਿਆ ਕਿ ਉਹਨਾਂ ਦੀਆਂ ਗੱਡੀਆਂ ਹੀ ਉਵੇਂ ਦੀਆਂ ਨੇ ਕਿ ਜਿਹਦੇ ਵਿੱਚ ਉਹਨਾਂ ਨੂੰ ਕੋਈ ਖੱਡਾ ਟੋਆ ਮਹਿਸੂਸ ਹੀ ਨਹੀਂ ਹੁੰਦਾ, ਕਾਲੇ ਸ਼ੀਸ਼ੇ ਹੁੰਦੇ ਨੇ, ਬੰਦ ਕਰਕੇ ਨਿਕਲ ਜਾਂਦੇ ਨੇ। ਜੇ ਇਹਨਾਂ ਨੇ ਚੰਡੀਗੜ੍ਹ ਨੂੰ ਅੱਪੜਨਾ ਤੇ ਜੇ ਇਹਨਾਂ ਨੇ ਕੀ ਕਹਿੰਦੇ ਆ ਵੀ ਫਲਾਈਟ ਦੇ ਵਿੱਚ, ਜਹਾਜ਼ਾਂ ਦੇ ਵਿੱਚ ਜਾ ਵੜਨਾ। ਦੇਖੋ ਜੀ, ਜਦੋਂ ਵੋਟ ਪਾਏ ਗਏ ਸੀਗੇ ਤਾਂ ਉਦੋਂ ਵੀ ਸਾਡੀਆਂ ਮੰਗਾਂ ਇਹੀ ਸੀਗੀਆਂ, ਇਸੇ ਮੰਗਾਂ ਤੇ ਅਸੀਂ ਵੋਟ ਪਾਈ ਸੀਗੇ। ਪਰ ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦੇ, ਅਸੀਂ ਸਾਰੀਆਂ ਪਾਰਟੀਆਂ ਦੀ ਗੱਲ ਕਰਦੇ ਹਾਂ, ਕਿਉਂਕਿ ਮੈਂ ਪਹਿਲਾਂ ਵੀ ਕਹਿ ਚੁੱਕਾ ਕਿ ਇੱਥੇ ਕੀ ਕਹਿੰਦੇ ਆ ਕਿ ਜੇ ਸਟੇਟ ਦੇ ਵਿੱਚ ਸਰਕਾਰ ਹੋਰ ਹੈ ਤੇ ਐਮਐਲਏ ਹੋਰ ਪਾਰਟੀ ਦਾ ਹੁੰਦਾ, ਪਰ ਇਹ ਸਾਰੀ ਕੀ ਕਹਿੰਦੇ ਆ ਕਿ ਖਿਚੜੀ ਹੈ, ਮਿਲੀ ਭੁਗਤ ਇਹਨਾਂ ਸਾਰਿਆਂ ਨੂੰ ਸਾਰੀ ਚੀਜ਼ਾਂ ਦਾ ਪਤਾ ਹੁੰਦਾ, ਪਰ ਜਨਤਾ ਜਿਹੜੀ ਹੈ ਉਹ ਦੁਖੀ ਹੈ, ਹਰ ਇੱਕ ਪਾਰਟੀ ਤੋਂ ਦੁਖੀ ਹੈ, ਹਰ ਇੱਕ ਪਾਰਟੀ ਤੋਂ ਪਰੇਸ਼ਾਨ ਹੈ। ਤੇ ਕੱਲ ਸਾਰੀਆਂ ਪਾਰਟੀਆਂ ਦਾ ਵਿਰੋਧ ਹੈ, ਕਿਸੇ ਵੀ ਪਾਰਟੀ ਦਾ ਬੂਥ ਇਸ ਨਗਰ ਦੇ ਵਿੱਚ, ਇਸ ਪਿੰਡ ਦੇ ਵਿੱਚ ਨਹੀਂ ਲੱਗੇਗਾ।